ਦਰਸ਼ਕਾਂ ਨੂੰ।
ਸਰ, ਗੱਲ ਪਤਾ ਕੀ ਹੈ ਜੀ, ਮੇਰਾ ਪਾਸਪੋਰਟ ਹੋ ਗਿਆ ਜ਼ਬਤ। ਮੇਰਾ ਜਿਹੜਾ ਏਜੰਟ ਸੀਗਾ, ਉਹ ਮੇਰੇ ਏਜੰਟ ਪੈਸੇ ਲੈ ਕੇ ਭੱਜ ਗਿਆ। ਉਹਦੇ 3.5 ਲੱਖ ਰੁਪਏ ਲੈ ਕੇ ਭੱਜ ਗਿਆ। ਮੇਰਾ ਪਾਸਪੋਰਟ ਉਹ ਲੈ ਕੇ ਭੱਜਿਆ ਹੋਇਆ। ਪਾਸਪੋਰਟ ਮੇਰੇ ਕੋਲ ਹੋਵੇ, ਮੈਨੂੰ ਕੋਈ ਵੀ ਬੁਲਾ ਸਕਦਾ ਹੈ, ਮੈਂ ਉਹਦੇ ਕੋਲ ਆ ਸਕਦਾ ਹੈ, ਚਾਹੇ ਆਸਟ੍ਰੇਲੀਆ ਆ ਜਾ, ਚਾਹੇ ਕੈਨੇਡਾ ਆ ਜਾ, ਚਾਹੇ ਨਿਊਯਾਰਕ ਜਾ ਜਾ, ਵੀਜ਼ਾ ਮੈਨੂੰ ਭੇਜ ਸਕਦੇ ਹੋ ਤੁਸੀਂ।
ਠੀਕ ਆ, ਠੀਕ ਆ ਵੀਰ ਜੀ, ਅਸੀਂ ਗੱਲ ਕਰਦੇ ਆ ਆਪਣੇ ਸਾਰੇ ਸਪਾਂਸਰਾਂ ਨਾਲ ਤੇ ਤੁਹਾਨੂੰ ਉਹਦੇ ਬਾਰੇ ਅੱਗੇ ਦੱਸਾਂਗੇ। ਚੀਮਾ ਸਾਹਿਬ, ਸਾਡੇ ਆਖਰੀ ਸਵਾਲ ਆ।
ਬਸ ਮੈਨੂੰ ਕੋਈ ਵੀ, ਮੈਂ ਆਪਣਾ ਪਾਸਪੋਰਟ ਬਣਵਾ ਲਾਂ ਤੇ ਮੇਰਾ ਏਜੰਟ ਪੈਸੇ, ਮੇਰਾ ਪਾਸਪੋਰਟ ਲੈ ਕੇ ਭੱਜ ਗਿਆ ਸੀ। ਮੈਂ ਪਾਸਪੋਰਟ ਬਣਵਾ ਲਾਂ ਤੇ ਉਸ ਤੋਂ ਬਾਅਦ ਆਪਣਾ ਸ਼ੇਅਰ ਕਰਦਾ ਇੰਸਟਾਗ੍ਰਾਮ ਤੇ, ਫੇਸਬੁੱਕ ਦੇ ਪੇਜ ਤੇ, ਤੇ ਉਸ ਤੋਂ ਬਾਅਦ ਮੈਨੂੰ ਕੋਈ ਵੀ ਬੁਲਾ ਸਕਦਾ, ਸਪਾਂਸਰ ਕਰ ਸਕਦਾ, ਚਾਹੇ ਤੁਹਾਡੇ ਇੱਥੋਂ ਆਸਟ੍ਰੇਲੀਆ ਤੋਂ, ਚਾਹੇ ਕੈਨੇਡਾ ਤੋਂ, ਕੋਈ ਵੀ ਮੈਨੂੰ ਸਪਾਂਸਰ ਕਰ ਸਕਦਾ। ਇਹ ਮੇਰਾ ਨੰਬਰ ਹੈ 9592733371।
ਠੀਕ ਹੈ। ਇੱਕ ਚੀਮਾ ਸਾਹਿਬ, ਜੇ ਅਸੀਂ ਤੁਹਾਨੂੰ ਕੋਈ ਸਹਾਇਤਾ ਭੇਜਣੀ ਹੋਵੇ ਤੇ ਤੁਸੀਂ ਬਹੁਤ ਹੀ ਜ਼ਿਆਦਾ ਵਧੀਆ ਗਾਣਾ, ਤੁਸੀਂ ਇਹਨੂੰ ਜਲਦੀ ਲੈ ਕੇ ਆਓ।
ਕੈਨੇਡਾ ਤੋਂ।
ਹਾਂਜੀ, ਸੁਖ ਬਰਾੜ ਟਰੱਕਾਂ ਵਾਲੇ।
ਹਾਂ, ਉਹਨਾਂ ਦਾ ਵੀ ਮੈਨੂੰ ਵੀ ਫੋਨ ਆਇਆ ਸੀਗਾ। ਮੇਰੇ ਬਾਈ ਨੇ ਗਾਣਾ ਸੁਣਿਆ, ਕਹਿੰਦਾ ਬਹੁਤ ਵਧੀਆ ਲੱਗਿਆ ਭਰਾਵਾ, ਕਹਿੰਦਾ ਤੂੰ ਉਰੇ ਆ ਜਾ, ਕਹਿੰਦਾ ਸਾਡੇ, ਕਹਿੰਦਾ ਅਸੀਂ ਤੇਰੇ ਸ਼ੋਅ ਸ਼ੋਅ ਤਕੜੇ ਤਕੜੇ ਲਵਾਵਾਂਗੇ ਉਰੇ ਕੈਨੇਡਾ।
ਠੀਕ ਹੈ ਚੀਮਾ ਸਾਹਿਬ, ਇਹ ਤਾਂ ਠੀਕ ਹੈ, ਸ਼ੋਅ ਤਾਂ ਤੁਹਾਡੇ ਬਹੁਤ ਲੱਗਣਗੇ ਤੇ ਤੁਸੀਂ ਬਹੁਤ ਉਚਾਈਆਂ ਤੇ ਜਾਣਾ, ਪਰ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਤੁਹਾਨੂੰ ਕੋਈ ਚੱਕ ਨਾ ਦੇਵੇ।
ਨਾ ਨਾ ਜੀ, ਮੇਰਾ ਰੱਬ ਮੇਰੇ ਨਾਲ ਹੈ। ਸੋ ਗੱਲ ਇਹ ਵੀ ਮੰਨਣ ਵਾਲੀ ਹੈ ਕਿ ਜੇ ਮੈਨੂੰ ਕੁਝ ਨਹੀਂ ਹੁੰਦਾ ਹੈਗਾ, ਮੇਰੇ ਨਾਲ ਰੱਬ ਨਾਲ ਹੈ ਜੀ ਮੇਰੇ।
ਠੀਕ ਹੈ ਚੀਮਾ ਸਾਹਿਬ, ਤੇ ਤੁਹਾਨੂੰ ਅਸੀਂ ਫਿਰ ਵੀ ਤੁਹਾਡੇ ਇਸ ਨੰਬਰ ਤੇ ਕਾਲ ਕਰਦੇ ਰਹਾਂਗੇ ਜੇ।